ਮੇਰਾ ਸਵਾਲ ਇਹੀ ਹੋਏਗਾ ਜੀ ਕਿ ਸਿੱਖ ਧਰਮ ਦੇ ਵਿੱਚ ਸਾਨੂੰ ਅਲਾਊਡ ਹੈ ਕਿ ਅਸੀਂ ਕਿਸੇ ਹੋਰ ਧਰਮ 'ਚ ਵਿਆਹ ਕਰੀਏ ਜਾਂ ਕਿਸੇ ਹੋਰ ਧਰਮ ਦਾ ਸਾਡੇ ਵਿੱਚ ਵਿਆਹ ਹੋਵੇ?
ਮੁੰਡੇ ਦਾ ਦਿਲ ਆ ਗਿਆ ਮੁਸਲਮਾਨ ਕੁੜੀ ਤੇ, ਕੋਈ ਚੱਕਰ ਨਹੀਂ ਹੈ, ਉਹ ਆਪਣਾ ਧਰਮ ਛੱਡੇ ਤਾਂ ਉਹਨਾਂ ਦਾ ਅਪਣਾ ਲੇ। ਇਹ ਸਾਰੀ ਬਕਵਾਸ ਤੇ WhatsApp university ਉਹ ਬੰਦੇ ਚਲਾਉਂਦੇ ਨੇ ਜਿਹੜੇ ਧਰਮ ਨੂੰ ਪੜ੍ਹੇ ਨਹੀਂ ਹੋਏ, ਜਿਹੜੇ ਧਰਮ ਦੇ ਖਿਲਾਫ ਬਾਰ-ਬਾਰ ਇਦਾਂ ਦੀਆਂ ਚੀਜ਼ਾਂ ਘੜ ਕੇ ਨਫ਼ਰਤ ਦਾ ਬਾਜ਼ਾਰ ਗਰਮ ਕਰਦੇ ਨੇ। ਵਾੜਾ ਨਹੀਂ ਆ ਭੇਡਾਂ ਦਾ ਵੀ ਭੇਡਾਂ ਵਧਾ ਲਓ ਤੇ ਵੱਧ ਦੁੱਧ ਦੇਣਗੀਆਂ ਤੇ ਉੱਨ ਵੱਧ ਲਾਹ ਕੇ ਤੇ ਵੱਡਾ ਬਿਜ਼ਨਸ ਕਰ ਲਾਂਗੇ। ਇਹ ਧਰਮ ਤਾਂ ਸਮਰਪਣ ਹੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੁਰੀਆਓ। ਇਹ 20-20 ਕਿਲੋ ਆਟੇ ਤੇ ਨਹੀਂ ਵਿਕਦਾ। ਧਰਮ ਦੇ ਨਾਂ ਤੇ ਠੱਗੀ ਵੱਜ ਰਹੀ ਹੈ। ਤੇ ਕੌਣ ਕਰ ਰਿਹਾ? ਸਰਕਾਰੀ ਸ਼ਹਿ ਦੇ ਉੱਤੇ ਜਿਹੜੇ ਡੇਰੇਦਾਰ ਨੇ, ਉਹ ਭਾਵੇਂ ਸਿੱਖਾਂ ਦੇ ਹੋਣ, ਭਾਵੇਂ ਉਹ, ਕਿਉਂਕਿ ਉਹਨਾਂ ਦੀ ਦੁਕਾਨ, ਉਹ ਧਰਮ ਨਹੀਂ ਹੈ, ਉਹ ਦੁਕਾਨ ਹੈ। ਜੇ ਤੁਸੀਂ ਧਰਮੀ ਹੋ, ਤੁਸੀਂ ਕਾਮ, ਕ੍ਰੋਧ, ਲੋਭ ਤੇ ਮੋਹ ਤੇ ਹੰਕਾਰ ਤੇ ਕਾਬੂ ਪਾਇਆ ਚਾਹੀਦਾ। ਜੇ ਤੁਸੀਂ ਇਹ ਸਾਰਾ ਕੁਝ ਕੀਤਾ ਤਾਂ ਕੋਈ ਗੱਲ ਨਹੀਂ, ਤੁਸੀਂ ਜਿਹੜੇ ਧਰਮ 'ਚ ਹੋ, ਪਰਵਾਹ ਨਾ, ਕੋਈ ਮਸਲਾ ਨਹੀਂ ਹੈਗਾ।
ਅੱਜ ਕੱਲ੍ਹ ਨਾ ਇੱਕ ਚੀਜ਼ ਆ ਬੜੀ ਹੋਣ ਲੱਗ ਗਈ ਕਿ ਆਪਾਂ ਸ਼ਾਇਦ ਇਸ ਚੀਜ਼ ਨੂੰ ਬਹੁਤ ਜ਼ਿਆਦਾ ਫਲੈਕਸੀਬਲ ਲੈ ਲਿਆ। ਲੋਕੀ ਕਹਿੰਦੇ ਆ ਕਿ ਜੀ ਜਿਵੇਂ ਪਹਿਲਾਂ ਹੁੰਦਾ ਸੀਗਾ ਕਿ ਜੇ ਵਿਆਹ ਕਰਾਉਣਾ ਹੈ ਤਾਂ ਜਾਤਾਂ ਪਾਤਾਂ ਵੇਖੀਆਂ ਜਾਂਦੀਆਂ ਸੀ। ਚਲੋ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਆ, ਥੋੜ੍ਹੀ ਪੜ੍ਹ ਲਿਖ ਗਈ, ਉਹ ਨਹੀਂ ਦੇਖਦੀ ਇਹ ਚੀਜ਼। ਇਸ ਤੋਂ ਅੱਗੇ ਗੱਲ ਕਰੀਏ ਤਾਂ ਧਰਮ ਵੀ ਜਿਹੜਾ ਹੈ ਉਹ ਅੱਜ ਕੱਲ੍ਹ ਅਸੀਂ ਚੇਂਜ ਕਰ ਲਿਆ ਕਿ ਇੱਕ ਸਰਦਾਰ ਮੁੰਡਾ, ਸਿਰ ਤੇ ਪੱਗ ਬੰਨ੍ਹੀ ਹੋਈ ਹੈ ਤੇ ਉਹਦਾ ਵਿਆਹ ਹੋਇਆ ਇੱਕ ਮੁਸਲਿਮ ਕੁੜੀ ਦੇ ਨਾਲ, ਤੇ ਵੀਡੀਓ ਵਾਇਰਲ ਹੁੰਦੀ ਹੈ ਕਿ ਉਹ ਇੱਕ ਉੱਥੇ ਬੈਠ ਕੇ ਜਿਹੜੇ ਉਹ ਕਰ ਰਹੇ ਨੇ, ਆਪਸ ਦੇ ਵਿੱਚ ਨਿਕਾਹ ਕਰ ਰਹੇ ਨੇਗੇ। ਤਾਂ ਮੇਰਾ ਸਵਾਲ ਇਹੀ ਹੋਏਗਾ ਜੀ ਕਿ ਸਿੱਖ ਧਰਮ ਦੇ ਵਿੱਚ ਸਾਨੂੰ ਅਲਾਊਡ ਹੈ ਕਿ ਅਸੀਂ ਕਿਸੇ ਹੋਰ ਧਰਮ 'ਚ ਵਿਆਹ ਕਰੀਏ ਜਾਂ ਕਿਸੇ ਹੋਰ ਧਰਮ ਦਾ ਸਾਡੇ ਵਿੱਚ ਵਿਆਹ ਹੋਵੇ?
ਵੇਖੋ ਵੀਰੇ, ਇਹ ਹੈ ਸਮਾਜਿਕ ਸਿਸਟਮ ਬਣਾਇਆ। ਮੈਂ ਬਲੱਡ ਦੀ ਐਗਜ਼ਾਮਪਲ ਤੋਂ ਹੀ ਗੱਲ ਸ਼ੁਰੂ ਕਰਾਂਗਾ।
ਜੀ, ਜੀ, ਜੀ।
ਮੈਂ ਤੇ ਉਹ ਐਡੀ ਵੱਡੀ ਐਗਜ਼ਾਮਪਲ ਦਿੱਤੀ, ਸ਼ਾਇਦ ਇਹਦੇ ਅੱਗੇ ਹੋਰ ਕੋਈ ਐਗਜ਼ਾਮਪਲ ਨਹੀਂ ਹੈਗੀ, ਕਿਉਂਕਿ ਜੇ ਕੁਦਰਤ ਨੇ ਜੋ ਬਣਾਇਆ, ਨੇਚਰ ਨੇ ਜੋ ਸਿਸਟਮ ਦਿੱਤਾ, ਉਹ ਵੱਖਰੇ ਵੱਖਰੇ ਦਾ, ਉਹ ਇਕੱਠਾ ਨਹੀਂ ਹੈਗਾ। ਤੇ ਸਾਨੂੰ ਇਹ ਗੱਲ ਸਮਝਣੀ ਪੈਣੀ। ਤੁਸੀਂ ਗੱਲ ਕੀਤੀ ਵਿਆਹ ਦੀ, ਮੈਂ ਕੀ ਗੱਲ ਕਹੀ? ਦੁੱਧ ਵਿੱਚ ਕਾਂਜੀ ਨਾ ਪਾਓ। ਬਹੁਤ ਸਾਰਾ ਭਾਰਤ ਦਾ ਇੱਕ ਸਿਸਟਮ ਹੈ ਜਿਹੜਾ ਕਹਿੰਦਾ ਵੀ ਸਿੱਖ ਹਿੰਦੂਆਂ ਚੋਂ ਨਿਕਲੇ ਨੇ। ਭਾਈ, ਹਿੰਦੂਆਂ ਚੋਂ ਨਿਕਲੇ ਹੋ ਸਕਦੇ, ਵੜ ਥੋੜ੍ਹੀ ਨਾ ਸਕਦੇ ਆ। ਜੂਸ ਸੰਤਰੇ ਚੋਂ ਨਿਕਲ ਹੀ ਸਕਦਾ, ਵਾਪਸ ਨਹੀਂ ਜਾ ਸਕਦਾ। ਤੇ ਜੇ ਕੋਈ ਉਹਨੂੰ ਵਾਪਸ ਕੋਸ਼ਿਸ਼ ਕਰੇ ਵੀ ਉਹ ਗੁੱਦਾ ਗੱਦਾ ਸਾਰਾ ਸਮਾਨ ਵੀ ਇਕੱਠਾ ਕਰ ਲੇ, ਉਹਦੇ ਵਿੱਚ ਵਾਪਸ ਜੂਸ ਪਾ ਕੇ ਤੁਹਾਨੂੰ ਗਲਾਸ ਭਰ ਕੇ ਦੇ ਦੇ, ਕਹਿੰਦੇ ਲੈ ਪੀ ਲਓ ਜੀ, ਉਹ ਪੀਣ ਯੋਗ ਹੋਏਗਾ?
ਬਿਲਕੁਲ ਨਹੀਂ।
ਉਹ ਬਿੰਨ ਹੋ ਜਾਏਗਾ, ਉਹ ਜ਼ਹਿਰ ਹੋ ਜਾਏਗਾ। ਇਸ ਕਰਕੇ ਇਹ ਗੱਲ ਸਮਝਣੀਆਂ ਪੈਣੀਆਂ ਬਹੁਤ ਸਾਰੀਆਂ ਚੀਜ਼ਾਂ ਧਰਮ ਦੇ ਨਾਂ ਤੇ, ਕਿਉਂਕਿ ਧਰਮ ਨੂੰ ਜਦੋਂ ਸਮਝਣਾ, ਇਹ ਸਾਰੀ ਬਕਵਾਸ ਤੇ WhatsApp university ਉਹ ਬੰਦੇ ਚਲਾਉਂਦੇ ਨੇ ਜਿਹੜੇ ਧਰਮ ਨੂੰ ਪੜ੍ਹੇ ਨਹੀਂ ਹੋਏ, ਜਿਹੜੇ ਧਰਮ ਦੇ ਖਿਲਾਫ ਬਾਰ-ਬਾਰ ਇਦਾਂ ਦੀਆਂ ਚੀਜ਼ਾਂ ਘੜ ਕੇ ਨਫ਼ਰਤ ਦਾ ਬਾਜ਼ਾਰ ਗਰਮ ਕਰਦੇ ਨੇ। ਮੈਂ ਕਹਿੰਦਾ ਜੀ, ਮੁੰਡੇ ਦਾ ਦਿਲ ਆ ਗਿਆ ਮੁਸਲਮਾਨ ਕੁੜੀ ਤੇ, ਕੋਈ ਚੱਕਰ ਨਹੀਂ ਹੈ, ਉਹ ਆਪਣਾ ਧਰਮ ਛੱਡੇ ਤਾਂ ਉਹਨਾਂ ਦਾ ਅਪਣਾ ਲੇ।
ਕੀ ਸਿੱਖ ਧਰਮ ਦੇ ਵਿੱਚੋਂ 50 ਬੰਦੇ ਘਟ ਜਾਣਗੇ ਤੇ ਗੁਰੂ ਨੂੰ ਕੋਈ ਫਰਕ ਪੈਂਦਾ? ਕਿਉਂਕਿ ਇੱਥੇ ਗੁਣਾਂ ਦੀ ਬਾਤ ਹੈ। ਆ ਜਿਹੜੇ ਅੱਜ ਕੱਲ੍ਹ ਨਵੇਂ, ਇਸ ਤੋਂ ਵੀ ਡੇਂਜਰਸ ਮਸਲਾ ਹੈ ਵੀ ਅੱਜ ਲੋਕ ਬਹੁਤ ਵੱਡੀ ਪੱਧਰ ਤੇ ਈਸਾਈ ਬਣਦੇ ਜਾ ਰਹੇ। ਮੈਂ ਜਦੋਂ ਡਾਇਸਿਸ ਨਾਲ ਜਾਂ ਇਹਨਾਂ ਦੇ ਵੱਡੇ ਈਸਾਈ ਚਰਚਾਂ ਨਾਲ ਜਿਹੜੇ ਵੈਟੀਕਨ ਰਿਲੇਟਡ ਨੇ, ਰੋਮਨ ਕੈਥਲਿਕਸ ਨਾਲ ਗੱਲ ਹੁੰਦੀ ਹੈ ਤੇ ਮੈਂ ਹੱਸਦਾ ਉਹਨਾਂ ਨੂੰ। ਮੈਂ ਉਹਨਾਂ ਨੂੰ ਬੜੀ ਬੜੀ ਵਾਰੀ ਕਹਿੰਦਾ, ਮੈਂ ਕਹਿੰਦਾ ਵੀ ਯਾਰ ਮੈਨੂੰ ਇਹ ਦੱਸੋ, ਬਾਬਾ ਫਤਿਹ ਸਿੰਘ 7 ਸਾਲ ਦੀ ਉਮਰੇ ਸ਼ਾਹ ਰਗ ਦੇ ਉੱਤੇ ਛੁਰੀ ਚਲਾ ਕੇ ਉਹਦੇ ਖੁਦ ਦੇ ਲਹੂ ਦਾ ਸੱਥਰ ਉਹਦੇ ਥੱਲੇ ਵਿਛਾ ਦਿੱਤਾ ਗਿਆ। ਇਸ ਤੋਂ ਵੱਡੀ ਕੁਰਬਾਨੀ ਤਾਂ ਹੋ ਨਹੀਂ ਸਕਦੀ। ਉਹ ਧਰਮ ਤੋਂ ਡੋਲੇ ਨਹੀਂ। ਬਾਬਾ ਬੰਦਾ ਸਿੰਘ ਬਹਾਦਰ ਦੇ 4 ਸਾਲ ਦੇ ਬੱਚੇ ਦਾ ਦਿਲ ਕੱਢ ਕੇ ਉਹਦੇ ਮੂੰਹ ਵਿੱਚ ਪਾਇਆ, ਇਸ ਤੋਂ ਵੱਡੀ ਕੁਰਬਾਨੀ ਤਾਂ ਨਹੀਂ ਹੋ ਸਕਦੀ। ਤੇ ਜਿਹੜੇ ਬੰਦੇ ਇੰਨੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ, ਬੰਦ ਬੰਦ ਕੱਟਣਾ, ਖੋਪੜੀ ਲਾਹੁਣੀ, ਬੱਚਿਆਂ ਦੇ ਟੋਟੇ ਕਰਕੇ ਗਲਾਂ 'ਚ ਹਾਰ ਪਵਾਉਣੇ, ਜਿਹੜੇ ਅਸੀਂ ਰੋਜ਼ ਅਰਦਾਸ ਸੁਣਦੇ ਪੜ੍ਹਦੇ ਹਾਂ ਜੇ ਉਹਨਾਂ ਸ਼ਹੀਦਾਂ ਨੂੰ ਪਿੱਠ ਦੇ ਕੇ ਉਹ ਜੀਸਸ ਕ੍ਰਾਈਸਟ ਦੇ ਮਗਰ ਗਏ ਨਾ, ਤੇ ਉਹਨਾਂ ਕੋਈ ਜੀਸਸ ਕ੍ਰਾਈਸਟ ਦਾ ਵੀ ਬਾਹਲਾ ਜ਼ਿਆਦਾ ਭਲਾ ਨਹੀਂ ਕਰਨਾ।
ਜੀ,
ਉਹਨਾਂ ਸਿਰਫ ਤੇ ਸਿਰਫ ਲਾਲਚ ਵਸ ਜਾਂ ਕਿਸੇ ਹੋਰ ਕਾਰਨ ਬਸ ਇਧਰੋਂ ਮੰਜਾ ਛੱਡ ਕੇ ਤੇ ਦੂਜਾ ਮੰਜਾ ਲੈ ਲਿਆ, ਤੇ ਪੈਂਦ ਤਾਂ ਮੰਜੇ ਦੀ ਇੱਕੋ ਪਾਸੇ ਹੀ ਹੁੰਦੀ ਹੈ। ਉਹ ਕੀ ਕਹਿੰਦੇ ਹੁੰਦੇ ਨਾ, ਪੈਂਦੇ ਪਵੋ ਸਿਰਹਾਣੇ ਪਵੋ ਤੇ ਲੱਕ ਵਿਚਕਾਰ ਹੀ ਆਉਂਦਾ।
ਬਿਲਕੁਲ।
ਸੋ ਗੱਲ ਉੱਥੇ ਹੀ ਆਉਣੀ ਹੈ। ਕੀ ਕ੍ਰਿਸਚੈਨਿਟੀ ਅਪਣਾਉਣ ਤੋਂ ਬਾਅਦ ਤੁਹਾਡੇ ਅੰਦਰ ਦਇਆ ਆਈ? ਜੀਸਸ ਕ੍ਰਾਈਸਟ ਵਾਲੀ ਦਇਆ ਆਈ? ਮੈਂ ਕਹਿੰਦਾ ਜੀਸਸ ਕ੍ਰਾਈਸਟ ਵਾਲੀ ਦਇਆ ਆ ਜੇ, ਚੱਲ ਘੱਟੋ ਘੱਟ ਸਮਾਜ ਤੇ ਬਿਹਤਰ ਬਣੇਗਾ। ਤੇ ਜੇ ਜੀਸਸ ਕ੍ਰਾਈਸਟ ਵਾਲੀ ਦਇਆ ਤੁਸੀਂ ਆਈ ਨਹੀਂ, ਤੇ ਉੱਤੋਂ ਤੁਹਾਡੇ ਪਾਸਟਰ ਨੇ ਤੁਹਾਨੂੰ ਕਿਸੇ ਪੋਲੀਟੀਕਲ ਪਾਰਟੀ ਨੂੰ ਇੰਨਾ ਵੱਗ ਭੇਡਾਂ ਦਾ ਵਿਖਾ ਕੇ ਵੇਚਤਾ, ਤੇ ਆਪ ਪੋਲੀਟੀਕਲ ਤੇ ਉਹ ਕੋਈ ਨਾ ਕੋਈ ਕੁਰਸੀ ਲੈ ਲਈ, ਤੇ ਥੱਲੇ ਵਾਲਾ ਸਾਰਾ ਸਿਸਟਮ ਖਰਾਬ ਹੀ ਕਰਤਾ। ਨਾ ਦਇਆ ਆਈ, ਨਾ ਸੱਤ ਆਇਆ, ਨਾ ਸੰਤੋਖ ਆਇਆ, ਕੋਈ ਧਰਮ ਨਹੀਂ ਆਇਆ। ਲੜਾਈਆਂ, ਝਗੜੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਫਿਰ ਵੀ ਉਦਾਂ ਹੀ ਤੰਗ ਕਰਨ ਡਿਆ। ਤੇ ਫਿਰ ਮੰਜਾ ਬਦਲਿਆ ਕਿਉਂ? ਲੱਕ ਤਾਂ ਉੱਥੇ ਹੀ ਖੜਾ। ਗੱਲ ਸਮਝ ਲੱਗੀ? ਸੋ ਵੀਰੇ ਗੱਲ ਇਹ ਹੈ ਵੀ ਮੈਂ ਕਹਿੰਦਾ ਬਿਲਕੁਲ ਸਹੀ ਹੈ, ਗੁਰੂ ਨਾਨਕ ਸਾਹਿਬ ਨੇ ਕਿਸੇ ਦਾ ਧਰਮ ਨਹੀਂ ਬਦਲਿਆ। ਸੱਤ ਪੀੜ੍ਹੀਆਂ ਮਰਦਾਨੇ ਕੇ, ਸੱਤ ਪੀੜ੍ਹੀਆਂ ਗੁਰੂ ਘਰ 'ਚ ਕੀਰਤਨ ਕੀਤਾ ਉਹਨੇ, ਉਹਨਾਂ ਦਾ ਧਰਮ ਨਹੀਂ ਬਦਲਿਆ। ਇੱਥੇ ਕੋਈ ਧਰਮ ਬਦਲਣ ਦੀ, ਯਾਰ ਵੀਰੇ ਮੈਂ ਇੱਕ ਬੇਨਤੀ ਕਰਾਂ, ਬੜਾ ਸ਼ਬਦ ਵਰਤ ਰਿਹਾ ਹੁਣ ਮੈਂ ਕੀ ਕਰਾਂ, ਇਹ ਵਾੜਾ ਨਹੀਂ ਆ ਭੇਡਾਂ ਦਾ ਵੀ ਭੇਡਾਂ ਵਧਾ ਲਓ ਤੇ ਵੱਧ ਦੁੱਧ ਦੇਣਗੀਆਂ ਤੇ ਉੱਨ ਵੱਧ ਲਾ ਕੇ ਤੇ ਵੱਡਾ ਬਿਜ਼ਨਸ ਕਰ ਲਾਂਗੇ। ਇਹ ਧਰਮ ਤਾਂ ਸਮਰਪਣ ਹੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੁਰੀਆਓ। ਇਹ 20-20 ਕਿਲੋ ਆਟੇ ਤੇ ਨਹੀਂ ਵਿਕਦਾ, ਇਹ 2 ਕਿਲੋ ਦਾਲ ਤੇ ਨਹੀਂ ਧਰਮ ਬਦਲਿਆ ਜਾਂਦਾ, ਜਾਂ ਆਹ ਬਿਮਾਰੀ ਠੀਕ ਹੋ ਗਈ ਜੀ। ਯਾਰ ਜੇ ਕ੍ਰਿਸਚਨ ਇਦਾਂ ਹੀ ਬਿਮਾਰੀ ਠੀਕ ਕਰਦੇ ਹੋਣ ਤੇ CMC ਹਸਪਤਾਲ ਕਿਉਂ ਬਣਾਇਆ ਹੈ? ਜੇ ਇਦਾਂ ਹੀ ਬਿਮਾਰੀਆਂ ਠੀਕ ਕਰਨੀਆਂ ਤੇ ਮਾਣਯੋਗ ਜਿਹੜੇ ਪੋਪ ਸਾਹਿਬ ਨੇ ਅਜੇ ਤਾਜ਼ੇ ਤਾਜ਼ੇ ਗੋਡੇ ਬਦਲੇ ਉਹਨਾਂ ਦੇ। ਸੋ ਇਹ ਧਰਮ ਦੇ ਨਾਂ ਤੇ ਠੱਗੀ ਵੱਜ ਰਹੀ ਹੈ। ਤੇ ਕੌਣ ਕਰ ਰਿਹਾ? ਸਰਕਾਰੀ ਸ਼ਹਿ ਦੇ ਉੱਤੇ ਜਿਹੜੇ ਡੇਰੇਦਾਰ ਨੇ, ਉਹ ਭਾਵੇਂ ਸਿੱਖਾਂ ਦੇ ਹੋਣ, ਭਾਵੇਂ ਉਹ, ਕਿਉਂਕਿ ਉਹਨਾਂ ਦੀ ਦੁਕਾਨ ਹੈ।
ਉਹ ਧਰਮ ਨਹੀਂ ਹੈ, ਉਹ ਦੁਕਾਨ ਹੈ। ਹੁਣ ਅੱਜ ਕੋਈ ਕਵੇ, ਬਹੁਤ ਵਾਰੀ ਹੁੰਦਾ ਹੈ ਕਿ ਸਰਕਾਰ ਵੀ ਅੱਜ ਕਹਿ ਦਿੰਦੀ ਜੀ ਫਲਾਣੇ ਧਰਮ ਦੇ ਖਿਲਾਫ ਬੋਲਿਆ, 295 ਦਾ ਪਰਚਾ ਦੇ ਦਿਓ। ਮੈਂ ਕਿਹਾ ਪਹਿਲਾਂ ਚੈੱਕ ਤਾਂ ਕਰੋ ਕਿ ਉਹ ਧਰਮ ਹੈ। ਹੁਣ ਬਲਾਤਕਾਰੀ ਸਿਰਸੇ ਵਾਲਾ ਸਾਧ ਅਸੀਂ ਕਦੋਂ ਦੇ ਪਿੱਟਦੇ ਸੀ ਵੀ ਇਹ ਗੰਦਾ ਬੰਦਾ ਹੈ, ਗੰਦਾ ਬੰਦਾ, ਗੰਦਾ ਬੰਦਾ ਹੈ, ਇਹ ਤੋਂ ਬਚੋ, ਇਹ ਸਮਾਜ ਲਈ ਸਹੀ ਨਹੀਂ ਹੈਗਾ। ਅੱਜ ਮਾਣਯੋਗ ਕੋਰਟ ਨੇ ਉਹਨੂੰ ਤਾਂ ਅੰਦਰ ਧੱਕਿਆ।
ਜੀ।
ਪਤਾ ਲੱਗ ਗਿਆ ਨਾ ਵੀ ਇਹ ਸਮਾਜ ਵਿੱਚ ਰਹਿਣ ਦੇ ਯੋਗ ਨਹੀਂ ਹੈ। ਵੱਖਰੀ ਗੱਲ ਹੈ ਕਿ ਉਹਦੇ ਮਗਰ ਜਿਹੜਾ ਲੁੰਗ ਲਾਣਾ, ਉਹਦੀ ਵਜ੍ਹਾ ਕਰਕੇ ਵੋਟਾਂ ਦੀ ਖਰੀਦੋ ਫਰੋਖਤ ਦੇ ਚੱਕਰ ਵਿੱਚ ਉਹਨੂੰ ਛੇਤੀ ਪਰੋਲ ਮਿਲਦੀ ਹੈ, ਪਰ ਉਹ ਬੰਦਾ ਸਮਾਜ ਵਿੱਚ ਰਹਿਣ ਦੇ ਕਾਬਿਲ ਨਹੀਂ ਹੈ, ਇਹ ਗੱਲ ਮਾਣਯੋਗ ਕੋਰਟ ਕਹਿੰਦੀ ਹੈ। ਸੋ ਇਹੋ ਜਿਹੇ ਬਹੁਤ ਨੇ ਜਿਨ੍ਹਾਂ ਨੇ ਧਰਮ ਦੇ ਨਾਂ ਤੇ ਠੱਗੀ ਮਾਰੀ, ਪਰ ਉਹਨਾਂ ਨੂੰ ਧਰਮ ਤੇ ਨਹੀਂ ਕਿਹਾ ਜਾ ਸਕਦਾ ਨਾ। ਉਹ ਡੇਰਾ ਹੈ, ਦੁਕਾਨ ਹੈ, ਉਹ ਸਿਰਫ ਤੇ ਸਿਰਫ ਰਾਮ ਰਾਮ ਜਪਣਾ, ਪਰਾਇਆ ਮਾਲ ਆਪਣਾ। ਉਹ 'ਚ ਸਿੱਖ ਡੇਰੇ ਵੀ ਕਈ ਹੋ ਸਕਦੇ ਜਿਨ੍ਹਾਂ ਨੇ ਸਿੱਖੀ ਜਿਹੜਾ ਉਹ ਭੇਖ ਬਣਾਇਆ ਹੋਇਆ। ਕਿਉਂਕਿ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ, ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇ, ਗੁਰਬਾਣੀ ਦੇ ਨਾਮ ਤੇ ਆਪਦੇ ਪੈਰ ਪੂਜਣ ਲਈ ਲੋਕਾਂ ਨੂੰ ਦੇ ਰਹੇ ਹੋ ਤੇ ਢੇਰੀ ਨੋਟਾਂ ਦੀ ਤੁਹਾਡੇ ਪੈਰਾਂ 'ਚ ਲੱਗ ਰਹੀ ਹੈ, ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਤੇ ਨਹੀਂ ਹੋ, ਤੁਸੀਂ ਗੁਰੂ ਗੋਬਿੰਦ ਸਿੰਘ ਦੇ ਸਿਧਾਂਤ ਤੇ ਨਹੀਂ ਹੋ, ਕਿਉਂਕਿ ਉੱਥੇ ਪਰਚਾ ਸ਼ਬਦ ਕਾ ਹੈ, ਉੱਥੇ ਬੰਦੇ ਦੀ ਗੱਲ ਨਹੀਂ ਹੈ, ਉੱਥੇ ਦੇਹ ਦਾ ਮਸਲਾ ਨਹੀਂ ਹੈ। ਏਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ ਦੀ ਗੱਲ ਹੈ। ਸਤਿਗੁਰ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਉੱਥੇ ਖਰੌੜੇ ਪੂਜਣ ਦੀ ਗੱਲ ਨਹੀਂ ਹੋਈ। ਸੋ ਇਹ ਸਮਝਣਾ ਪੈਣਾ ਕਿ ਕੋਈ ਗੱਲ ਨਹੀਂ, ਇਹ ਗੁਰੂ ਨਾਨਕ ਸਾਹਿਬ ਦਾ ਕੋਈ ਧਰਮ ਨਹੀਂ ਘੱਟ ਚੱਲਿਆ, ਕਿਉਂਕਿ ਗੁਰੂ ਦੇ ਤੇ ਦੋ ਹੀ ਸਿੱਖ ਸੀਗੇ ਤੇ ਉਹਨਾਂ ਨੇ ਖਾਲਸਾ ਰਾਜ ਕਾਇਮ ਕਰਤਾ ਸੀ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ 750 ਸਾਲ ਪੁਰਾਣੀਆਂ ਮੁਗਲਿਆ ਹਕੂਮਤ ਹਰਾ ਕੇ ਰੱਖਤੀ, ਦੋ ਹੀ ਸੀਗੇ, ਉਮਰਾਂ ਵੀ ਬੜੀਆਂ ਛੋਟੀਆਂ ਸੀ। ਤੇ ਬਾਬਾ ਬੋਤਾ ਸਿੰਘ, ਗਰਜਾ ਸਿੰਘ ਦੋ ਹੀ ਸੀਗੇ, ਖਾਲਸਾ ਰਾਜ ਬਣਾਤਾ। ਇੱਥੇ ਗੁਣਾਂ ਦਾ ਮਸਲਾ ਹੈ, ਕੋਈ ਗੱਲ ਨਹੀਂ, ਜਿਹਨੇ ਮੁਸਲਮਾਨ ਧਰਮ 'ਚ ਕੋਈ ਮਾੜਾ ਨਹੀਂ ਹੈ, ਉੱਧਰ ਜਾਓ। ਜਿਹਨੂੰ ਵਰਤ ਚੰਗੇ ਲੱਗਦੇ ਆ, ਇੱਥੇ ਇੱਕ ਟਿੱਕਾ ਚੰਗਾ ਲੱਗਦਾ, ਜਿਹਨੂੰ ਉਹਨਾਂ ਦਾ ਸਿਸਟਮ ਚੰਗਾ ਲੱਗਦਾ, ਭਾਈ ਉੱਧਰ ਚਲੇ ਜਾਓ। ਪਰ ਇੱਕ ਗੱਲ ਯਾਦ ਰੱਖੋ, ਦੁੱਧ ਤੇ ਕਾਂਜੀ ਮਿਕਸ ਨਾ ਕਰੋ। ਇੱਕ ਪੈਰ ਇੱਧਰ ਤੇ ਇੱਕ ਪੈਰ ਉੱਧਰ, ਇਹ ਕੰਮ ਨਾ ਕਰੋ, ਕਿਉਂਕਿ ਤੁਹਾਨੂੰ ਡੁੱਬ ਜਾਓਗੇ। ਜਿਹੜਾ ਬੰਦਾ ਦੋ ਬੇੜੀਆਂ 'ਚ ਪੈਰ ਰੱਖਦਾ, ਉਹ ਮਰਦਾ ਹੀ ਮਰਦਾ ਹੈ। ਤੋ ਆਪਣੀ ਜ਼ਿੰਦਗੀ ਖਤਰੇ 'ਚ ਨਾ ਪਾਓ। ਜਿਹਨੂੰ ਹਿੰਦੂ ਧਰਮ ਚੰਗਾ ਲੱਗਦਾ, ਉਹ ਹਿੰਦੂ ਧਰਮ ਅਪਣਾਓ, ਪਰ ਚੱਲੋ ਵੇਦਾਂ ਦੇ ਹਿਸਾਬ ਨਾਲ, ਪਵਿੱਤਰ ਗੀਤਾ ਦੇ ਹਿਸਾਬ ਨਾਲ। ਜਿਹਨੂੰ ਮੁਸਲਮਾਨ ਧਰਮ ਚੰਗਾ ਲੱਗਦਾ, ਉਹ ਮੁਸਲਮਾਨ ਧਰਮ ਅਪਣਾ ਲਓ, ਕੋਈ ਗੱਲ ਨਹੀਂ, ਪਰ ਪਵਿੱਤਰ ਕੁਰਾਨ ਦੇ ਹਿਸਾਬ ਨਾਲ ਚੱਲੋ। ਤੇ ਜਿਹਨੂੰ ਸਿੱਖ ਧਰਮ ਚੰਗਾ ਲੱਗਦਾ, ਇੱਧਰ ਤੇ ਭਾਈ ਬਹੁਤ ਔਖੀ ਖੇਡ ਹੈ। ਇਹ ਕੋਈ ਐਵੇਂ ਕਿ ਐਵੇਂ ਬੰਦਾ ਨਾ ਆਖੇ ਵੀ ਸਾਡਾ ਵੀ ਸਿਸਟਮ ਬਣ ਗਿਆ, ਚੜ੍ਹ ਜਾਓ ਗੁਰੂ ਕੇ ਜਹਾਜ਼ੇ, ਕਕਾਰ ਮੁਫਤ ਦੇ ਦਿਆਂਗੇ। ਇੰਨਾ ਸਸਤਾ ਨਹੀਂ ਹੈ ਅੰਮ੍ਰਿਤ ਵੀਰਿਆ। ਇਹ ਸਾਡੇ ਵਾਲੇ ਲਾਣੇ ਵੀ ਮਤਲਬ ਸਮਾਨ ਵਧਾਉਣ ਦੇ ਚੱਕਰ 'ਚ ਵੀ ਗੋਲਕ ਸਾਡੀ ਵੱਧ ਜੇ ਤੇ ਜ਼ਿਆਦਾ ਕੰਮ ਕਰ ਲਿਆ। ਇੱਥੇ ਸਿੱਖੀ ਬੜੀ ਮਹਿੰਗੀ ਹੈ। ਇੱਥੇ ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਪਹਿਲਾਂ ਮਰਨ ਕਬੂਲ ਦੀ ਗੱਲ। ਇੱਥੇ ਸੀਸ ਤਲੀ ਤੇ ਰੱਖ ਕੇ ਆਉਣਾ ਪੈਂਦਾ। ਉਹ ਵੱਖਰੀ ਗੱਲ ਆ ਵੀ ਅਸੀਂ ਥੋੜ੍ਹਾ ਸਸਤਾ ਕਰਤਾ। ਇਸ ਕਰਕੇ ਕੋਈ ਮਸਲਾ ਨਹੀਂ ਹੈ ਜੇ ਯੰਗ ਜਨਰੇਸ਼ਨ ਕਹਿੰਦੀ ਹੈ ਵੀ ਹਾਂ ਠੀਕ ਹੈ, ਠੀਕ ਹੈ ਬਈ, ਕਿਉਂਕਿ ਅਖੀਰ ਦੇ ਉੱਤੇ ਮਸਲਾ ਇਸ ਗੱਲ ਤੇ ਆਉਣਾ ਹੈ ਕਿ ਜੇ ਤੁਸੀਂ ਧਰਮੀ ਹੋ ਤੁਹਾਡੇ ਅੰਦਰ ਦਇਆ ਝਲਕਣੀ ਚਾਹੀਦੀ। ਜੇ ਤੁਸੀਂ ਧਰਮੀ ਹੋ, ਤੁਹਾਡੇ ਅੰਦਰ ਸਬਰ ਤੇ ਸੰਤੋਖ ਝਲਕਣਾ ਚਾਹੀਦਾ। ਜੇ ਤੁਸੀਂ ਧਰਮੀ ਹੋ, ਤੁਸੀਂ ਇਮਾਨਦਾਰ ਹੋਣੇ ਚਾਹੀਦੇ ਹੋ। ਜੇ ਤੁਸੀਂ ਧਰਮੀ ਹੋ, ਤੁਸੀਂ ਕਾਮ, ਕ੍ਰੋਧ, ਲੋਭ ਤੇ ਮੋਹ ਤੇ ਹੰਕਾਰ ਤੇ ਕਾਬੂ ਪਾਇਆ ਚਾਹੀਦਾ। ਜੇ ਤੁਸੀਂ ਇਹ ਸਾਰਾ ਕੁਝ ਕੀਤਾ ਤਾਂ ਕੋਈ ਗੱਲ ਨਹੀਂ, ਤੁਸੀਂ ਜਿਹੜੇ ਧਰਮ 'ਚ ਹੋ ਪ੍ਰਵਾਨ ਹੋ, ਕੋਈ ਮਸਲਾ ਨਹੀਂ ਹੈਗਾ।